ਸਭ ਤੋਂ ਪਹਿਲਾਂ Shaan fashion boutique ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਕਾਟਨ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਇਹ ਵਾਲਾ ਫਸਟ ਸੂਟ ਆਪਣਾ ਜੋ ਇਹ ਕਾਟਨ ਦੇ ਵਿੱਚ ਰਹੇਗਾ, ਡਿਜ਼ਾਈਨਰ ਸੂਟ ਹੈ ਕਾਟਨ ਦੇ ਵਿੱਚ। ਇਹ ਇਹਦੀ ਸ਼ਰਟ ਰਹੇਗੀ। ਇਹਦੇ ਨੈਕ ਤੇ ਇਦਾਂ ਵਰਕ ਦਾ ਡਿਜ਼ਾਈਨ ਕੀਤਾ, ਇਦਾਂ ਘੇਰੇ ਤੇ ਇਹ ਵਾਲਾ ਇਸ ਤੇ ਡਿਜ਼ਾਈਨ ਰਹੇਗਾ। ਇਸ ਦੇ ਨਾਲ ਮੈਚਿੰਗ ਬਾਟਮ ਰਹੇਗੀ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਹੋਏਗੀ। ਬਾਟਮ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਦੇ ਵਿੱਚ ਹੈ ਤੇ ਇਹਨਾਂ ਦੇ ਨਾਲ ਕਾਟਨ ਦੇ ਦੁਪੱਟੇ ਰਹਿਣਗੇ। ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਸਾਰੇ ਸੂਟਾਂ ਦੇ ਨਾਲ ਹੋਣਗੇ, ਪ੍ਰਿੰਟਡ ਦੁਪੱਟੇ ਹੋਣਗੇ। ਇਹ ਵਾਲੇ ਦੁਪੱਟਿਆਂ ਤੇ ਵੀ ਇਦਾਂ ਲੈਸ ਲਗਾ ਕੇ ਡਿਜ਼ਾਈਨ ਦਿੱਤਾ ਗਿਆ। ਬੜਾ ਹੀ ਪਿਆਰਾ ਜਿਹਾ ਕਲਰ ਹੈ। ਇਹਦੇ ਵਿੱਚ ਆਪਣੇ ਕੋਲ ਹੋਰ ਵੀ ਕਲਰ ਅਵੇਲੇਬਲ ਨੇ। ਇੱਕ ਇਹਦੇ ਵਿੱਚ ਬਲੈਕ ਕਲਰ ਹੈ ਇਹ ਵਾਲਾ, ਇਹ ਵੀ ਸੇਮ ਮੈਚਿੰਗ ਸੂਟ ਹੈ। ਇਸ ਦੇ ਵੀ ਨੈਕ ਤੇ ਜਿਵੇਂ ਤਾਂ ਡਿਜ਼ਾਈਨ ਕੀਤਾ ਗਿਆ, ਸੇਮ ਇਦਾਂ ਘੇਰੇ ਤੇ ਇਹ ਵਾਲੀ ਪੱਟੀ ਆਏਗੀ ਤੇ ਬਾਟਮ ਇਸ ਦੀ ਜਿਗ ਜੈਗ ਡਿਜ਼ਾਈਨ ਦੇ ਵਿੱਚ ਰਹੇਗੀ। ਇਹ ਵਾਲੀ 2.5 ਮੀਟਰ ਦੀ ਬਾਟਮ ਹੋਏਗੀ। ਇਹ ਵਾਲਾ ਇਸ ਦੇ ਨਾਲ ਦੁਪੱਟਾ ਆਏਗਾ। ਦੁਪੱਟੇ ਦਾ ਡਿਜ਼ਾਈਨ ਇਸ ਦਾ ਉਸ ਨਾਲ ਥੋੜਾ ਡਿਫਰੈਂਟ ਦੇਖ ਸਕਦੇ ਹੋ। ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਇਸ ਦੇ ਵੀ ਪੱਲਿਆਂ ਤੇ ਇਦਾਂ ਬਲੈਕ ਕਲਰ ਦੀ ਲੈਸ ਲਗਾਈ ਹੋਈ ਹੈ। ਹਾਂਜੀ, ਇਹ ਵਾਲਾ ਸੂਟ ਵੀ ਸੇਮ ਉਦਾਂ ਹੀ ਡਿਜ਼ਾਈਨ ਦੇ ਵਿੱਚ ਹੈ। ਇਸ ਦੇ ਨੈਕ ਤੇ ਥੋੜਾ ਡਿਜ਼ਾਈਨ ਡਿਫਰੈਂਟ ਹੈ ਤੇ ਇਸ ਦੇ ਇਹ ਵਾਲਾ ਘੇਰੇ ਤੇ ਆਏਗਾ ਵਰਕ। ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਗਿਆ। ਇਸ ਦੀ ਸ਼ਰਟ ਰਹੇਗੀ, ਇਸ ਦੇ ਨਾਲ ਬਾਟਮ ਹੈ। ਬਾਟਮ ਵੀ ਡਿਫਰੈਂਟ ਡਿਜ਼ਾਈਨ ਦੇ ਵਿੱਚ ਲਾਈਨਾਂ ਵਾਲੀ ਬਾਟਮ ਹੋਏਗੀ, 2.5 ਮੀਟਰ ਦੀ ਬਾਟਮ ਰਹੇਗੀ ਤੇ ਦੁਪੱਟਾ ਸੇਮ ਕਾਟਨ ਦਾ ਰਹੇਗਾ। ਇਹ ਵਾਲਾ ਇਸ ਦੇ ਨਾਲ ਦੁਪੱਟੇ ਆਉਣਗੇ। ਬਣ ਕੇ ਸੂਟ ਬਹੁਤ ਸੋਹਣਾ ਰੈਡੀ ਹੋਏਗਾ। ਇਹਦੇ ਵਿੱਚ ਆਪਣੇ ਕੋਲ ਹੋਰ ਵੀ ਕਲਰ ਅਵੇਲੇਬਲ ਨੇ। ਜੇ ਤੁਸੀਂ ਕੋਈ ਸੂਟ ਲੈਣਾ ਹੋਏ ਆਪਣਾ, ਸਕਰੀਨ ਦੇ ਉੱਪਰ ਇਹਨਾਂ ਦਾ ਪ੍ਰਾਈਸ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਤੇ ਉਸ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ WhatsApp ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਹਾਂਜੀ, ਇਹ ਵਾਲਾ ਕਾਟਨ ਦੇ ਵਿੱਚ ਸੂਟ ਵੱਡੇ ਪਣੇ ਦੇ ਵਿੱਚ ਨੇ, ਗ੍ਰੇ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕਲਰ ਹੈ।
ਇਹਦਾ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਇਹ ਵਾਲਾ ਇਸਦੇ ਘੇਰੇ ਤੇ ਆ ਸਕਦਾ ਤੇ ਇਸ ਦੇ ਇਧਰਲੀ ਸਾਈਡ ਵੀ ਜੋ ਬਾਰਡਰ ਆ, ਉਹ ਆਪਣੀ ਬਾਜੂ ਤੇ ਆ ਜਾਏਗਾ। ਪੌਂਚਿਆਂ ਤੇ, ਸਲਵਾਰ ਦੇ ਪੌਂਚਿਆਂ ਤੇ ਵੀ ਇਦਾਂ ਹੀ ਸੇਮ ਆਏਗਾ। ਇਹ ਆਲ ਓਵਰ ਸੂਟ ਰਹੇਗਾ। ਜੇ ਤੁਸੀਂ ਇਹਦੇ ਨਾਲ ਮੈਚਿੰਗ ਕਰਨਾ ਹੋਵੇ ਤਾਂ ਉਹ ਤੁਹਾਡੀ ਆਪਣੀ ਚੋਇਸ ਰਹੇਗੀ, ਮੈਚਿੰਗ ਵੀ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਗਰਮੀ ਦੇ ਲਈ ਪਿਆਰੇ ਪਿਆਰੇ ਕਲਰ ਆਏ ਨੇ। ਇਸ ਦੇ ਵਿੱਚ ਇੱਕ ਦੂਸਰਾ ਕਲਰ ਆ, ਉਹ ਸੇਮ ਇਹ ਵਾਲਾ ਕਲਰ ਰਹੇਗਾ, ਸੀ ਗ੍ਰੀਨ ਕਲਰ। ਇਹ ਵੀ ਸੇਮ, ਇਹ ਤੁਹਾਨੂੰ 3.5 ਮੀਟਰ ਦੇ ਵੱਡੇ ਪਣੇ ਸੂਟ ਮਿਲੇਗਾ। 3.5 ਮੀਟਰ ਦਾ ਪੂਰਾ ਆਲ ਓਵਰ ਸੂਟ ਬਣ ਜਾਏਗਾ। ਜੇ ਤੁਸੀਂ ਮੈਚਿੰਗ ਲਾਉਣੀ ਆ, ਉਹ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਕਲਰ ਦੇ ਵਿੱਚ ਲਗਾ ਸਕਦੇ ਹੋ। ਇਹ ਵਿਦਆਊਟ ਦੁਪੱਟਿਆਂ ਤੋਂ ਨੇ ਸੂਟ। ਹਾਂਜੀ, ਇਹ ਵਾਲਾ ਸੂਟ ਆਪਣਾ ਸ਼ਿਮਰ ਕਾਟਨ ਦੇ ਵਿੱਚ ਹੈ। ਇਹ ਵੀ ਮੈਚਿੰਗ ਸੂਟ ਰਹੇਗਾ। 2.5 ਮੀਟਰ ਦੀ ਸ਼ਰਟ ਰਹੇਗੀ, ਇਹ ਪ੍ਰਿੰਟਡ ਸ਼ਰਟ, ਇਸ ਦੇ ਨਾਲ ਸੇਮ 2.5 ਮੀਟਰ ਦੀ ਬਾਟਮ ਸੈਲਫ ਪ੍ਰਿੰਟ ਦੇ ਵਿੱਚ ਆਏਗੀ। ਇਹ ਇਸ ਦੀ ਬਾਟਮ ਰਹੇਗੀ ਸੈਲਫ ਪ੍ਰਿੰਟ ਦੇ ਵਿੱਚ। ਆਪਾਂ ਕੁਝ ਸੂਟ ਪ੍ਰਿੰਟਡ ਸੂਟਾਂ ਤੇ ਵਰਕ ਵੀ ਕੀਤਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਸੂਟ ਵਰਕ ਕਰਕੇ ਆਪਾਂ ਰੈਡੀ ਕੀਤਾ। ਇਹ ਵਾਲਾ ਵਰਕ ਇਸ ਦੇ ਘੇਰੇ ਤੇ ਆਏਗਾ। ਇਹ ਪਿਓਰ ਕਾਟਨ ਦੇ ਵਿੱਚ ਰਹੇਗਾ ਸੂਟ। ਮਿਰਰ ਵਰਕ ਦਾ ਵੀ ਟੱਚ ਦਿੱਤਾ ਗਿਆ ਇਹਦੇ ਵਿੱਚ ਤੇ ਇਸ ਦੀ ਬਾਟਮ ਤੇ, ਬਾਜੂ ਤੇ ਇਹ ਵਾਲਾ ਵਰਕ ਆਏਗਾ। ਵਰਕ ਬਹੁਤ ਹੀ ਸਫਾਈ ਦੇ ਨਾਲ ਕੀਤਾ ਗਿਆ। ਇਹਦਾ ਪ੍ਰਿੰਟ ਵੀ ਬਹੁਤ ਹੀ ਪਿਆਰਾ ਜਿਹਾ, ਗਰਮੀਆਂ ਦੇ ਵਿੱਚ ਆਪਾਂ ਕਿਤੇ ਵੀ ਆਉਣ ਜਾਣ ਦੇ ਲਈ ਪਾ ਸਕਦੇ ਹਾਂ। ਸਿੰਪਲ ਸੋਬਰ ਜਿਹੇ ਸੂਟ ਨੇ। ਇਹ ਵਾਲੇ ਸੂਟ ਮਸਲੀਨ ਦੇ ਵਿੱਚ ਰਹੇਗਾ। ਇਹ 5 ਮੀਟਰ ਦਾ ਆਲ ਓਵਰ ਸੂਟ ਰਹੇਗਾ। ਇਹਦੇ ਨਾਲ ਮਸਲੀਨ ਦਾ ਸੇਮ ਪ੍ਰਿੰਟਡ ਦੁਪੱਟਾ ਆਏਗਾ। ਦੁਪੱਟੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ ਵਾਲਾ। ਇਸ ਦੇ ਨਾਲ 2.5 ਮੀਟਰ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਆਏਗਾ। ਇਹ ਵਾਲਾ ਸੂਟ ਆਪਣਾ ਲੇਸ ਕਾਟਨ ਦੇ ਵਿੱਚ ਹੋਏਗਾ। ਇਹ ਵੀ 5 ਮੀਟਰ ਦਾ ਆਲ ਓਵਰ ਸੂਟ ਰਹੇਗਾ। ਤੁਸੀਂ ਇਸ ਦਾ ਪ੍ਰਿੰਟ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ। ਲਾਈਟ ਜਿਹੇ ਗ੍ਰੇ ਕਲਰ ਦੀ ਸ਼ੇਡ ਦੇ ਵਿੱਚ ਹੈ। ਇਸ ਦੇ ਨਾਲ ਮਸਲੀਨ ਦਾ ਦੁਪੱਟਾ ਹੋਏਗਾ, ਪ੍ਰਿੰਟਡ ਦੁਪੱਟਾ। ਇਹ ਵਾਲਾ ਦੁਪੱਟਾ ਆਏਗਾ ਇਹਦੇ ਨਾਲ। ਦੁਪੱਟੇ ਦਾ ਪ੍ਰਿੰਟ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟਡ ਦੁਪੱਟਾ ਹੈਗਾ। ਇਹਨਾਂ ਸਾਰੇ ਸੂਟਾਂ ਦੇ ਪ੍ਰਾਈਸ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਵੀ ਗ੍ਰੇਸ ਕਾਟਨ ਦੇ ਵਿੱਚ ਹੈ ਸੂਟ।
ਪੀਚ ਕਲਰ ਦੇ ਵਿੱਚ। ਇਸ ਦੇ ਘੇਰੇ ਤੇ ਇਹ ਵਾਲਾ ਪ੍ਰਿੰਟ ਆਏਗਾ, ਥੋੜਾ ਥੋੜਾ ਵਰਕ ਦਾ ਟੱਚ ਦਿੱਤਾ ਗਿਆ ਹੈ। ਇਸ ਦਾ ਫਰੰਟ ਇਹ ਵਾਲਾ ਵਰਕ ਵਾਲਾ ਆਏਗਾ, ਇਹ ਵਾਲਾ ਇਸ ਦੀ ਬਾਜੂ ਤੇ ਆਏਗਾ ਪ੍ਰਿੰਟ ਤੇ ਇਸ ਦੀ ਬੈਕ ਸਾਈਡ ਵੀ ਸੇਮ ਪ੍ਰਿੰਟ ਆਏਗਾ। ਤਾਂ ਇਸ ਦੇ ਨਾਲ ਪਲੇਨ ਬਾਟਮ ਰਹੇਗੀ 2.5 ਮੀਟਰ ਦੀ ਤੇ ਦੁਪੱਟਾ ਪਿਓਰ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਹੋਏਗਾ। ਅੱਜ ਵਾਲੇ ਸਾਰੇ ਸੂਟ ਕਾਟਨ ਦੇ ਰਹਿਣਗੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਜੋ ਵੀ ਤੁਹਾਨੂੰ ਪਸੰਦ ਹੈ, ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਪਾਂ ਜਲਦੀ।